ਈਵਨ ਕਿ ਐਡੀ ਇਨਵੋਲਵਮੈਂਟ ਹੋਗੀ ਕੀਵੀਜ਼ ਦੀ ਹੋਗੀ, ਪੰਜਾਬੀਆਂ ਦੀ ਹੋਗੀ, ਸਾਰੇ ਭਾਈਚਾਰੇ ਨੇ ਮਦਦ ਕਰਤੀ, ਤੇ ਕੋਈ ਡਿਸੀਜਨ ਮੇਕਰ ਤਾਂ ਮਿਨਿਸਟਰ ਹੈ। ਇਨ ਕੇਸ ਤੁਹਾਨੂੰ ਲੱਗਦਾ ਸੀ?
ਇਨ ਆਲ ਓਨੈਸਟੀ, ਉਸ ਟਾਈਮ ਤੇ ਮੈਨੂੰ ਇਸ ਗੱਲ ਦਾ ਨਹੀਂ ਸੀ ਡਾਊਟ ਕਿ ਲਾਈਕ ਮੈਨੂੰ ਸੀ ਕਿ it's going to be approved, ਹਨਾ, ਅਪਰੂਵਲ ਹੋਊਗੀ। ਓਨਲੀ ਰੀਜ਼ਨ is ਉਸ ਟਾਈਮ ਪੋਲਿਟੀਕਲ ਪ੍ਰੈਸ਼ਰ ਬਹੁਤ ਸੀ।
ਤੁਸੀਂ ਪ੍ਰੀਪੇਅਰਡ ਸੀ।
ਪ੍ਰੀਪੇਅਰਡ ਸੀ, ਐਂਡ if ਉਹ ਉਸ ਟਾਈਮ ਉਸ ਚੀਜ਼ ਦੇ ਅਗੇਂਸਟ ਜਾਂਦੇ ਤਾਂ ਉਹ ਨੈਗੇਟਿਵ ਲੱਗਣੀ ਸੀ ਉਹ ਚੀਜ਼, ਹਨਾ। As a political party you always want ਕਿ ਤੁਹਾਨੂੰ ਵੋਟਸ ਜ਼ਿਆਦਾ ਮਿਲਣ ਗਾਂ, you remain in power. ਉਸ ਚੀਜ਼ ਦਾ ਪ੍ਰੈਸ਼ਰ ਉਹਨਾਂ ਤੇ ਫਿਰ ਪੈ ਰਿਹਾ ਸੀ। ਇਸ ਰੀਜ਼ਨ ਕਰਕੇ ਉਸ ਟਾਈਮ ਉਹਨਾਂ ਨੇ ਸਾਡੀ ਸੁਣੀ।
ਤੁਹਾਨੂੰ ਲੱਗਦਾ ਸੀ ਕਿ ਜਿਵੇਂ ਪ੍ਰੈਸ਼ਰ ਉਹਨਾਂ ਤੇ ਬਣਾਇਆ ਗਿਆ, ਉਹਨਾਂ ਨੂੰ ਡਰ ਵੀ ਸੀ ਇਸ ਚੀਜ਼ ਦਾ ਕਿ ਸਾਨੂੰ ਜਿਹੜੀ ਫਾਈਲ ਹੈ ਅਪਰੂਵ ਕਰਨੀ ਹੀ ਪੈਣੀ ਹੈ?
ਹਾਂਜੀ।
ਕੁਝ ਇਦਾਂ ਦਾ ਮੈਟਰ ਹੋ ਗਿਆ ਸੀ?
ਯੈਸ, ਔਰ ਇਸ ਰੀਜ਼ਨ ਕਰਕੇ ਹੁਣ ਅਸੀਂ ਇਹੀ ਗੱਲ ਕਹਿ ਰਹੇ ਹਾਂ ਕਿ ਜੋ ਵੀ ਇਸ ਸਿਚੁਏਸ਼ਨ 'ਚ ਕਰੰਟਲੀ ਹੈਗੇ ਨੇ, ਜੋ ਵੀ ਕੋਈ ਬੱਚੇ, ਕੋਈ ਫੈਮਿਲੀ ਜੋ ਇਸ ਸਿਚੁਏਸ਼ਨ 'ਚ ਆ, ਕਿ ਪਲੀਜ਼ ਅੱਗੇ ਆਓ, ਕੰਟੈਕਟ ਕਰੋ, ਕਿ ਹੁਣ ਉਹ ਮੋਮੈਂਟਮ ਬਣਿਆ ਹੋਇਆ ਉਸ ਚੀਜ਼ ਦਾ, ਹਨਾ। ਹੁਣ ਅਸੀਂ ਲਾਈਕ ਐਲਿਸਟਰ ਨੇ ਇੱਕ ਸਬਮਿਸ਼ਨ ਜਾਂ ਪ੍ਰੈਪਰੇਸ਼ਨ ਤਿਆਰ ਕੀਤੀ ਹੋਈ ਹੈ, ਜੋ ਕਿ ਆਲਰੇਡੀ ਐਸੋਸੀਏਟ ਮਿਨਿਸਟਰ ਨੂੰ ਲਿਖ ਰਹੇ ਆ ਕਿ ਇਹ ਰੂਲਸ ਜਿਹੜੇ ਜੋ ਆਪਣੇ ਸਿਟੀਜ਼ਨਸ਼ਿਪ ਐਕਟ ਦੇ ਰੂਲਸ ਆ, ਇਹਨਾਂ ਨੂੰ ਦੁਬਾਰਾ ਬਦਲਿਆ ਜਾਵੇ।
ਠੀਕ ਹੈ ਜੀ।
ਔਰ ਉਹ ਬੱਚਿਆਂ ਨੂੰ ਜੋ ਇਸ ਸਿਚੁਏਸ਼ਨ ਦੇ ਵਿੱਚ ਸਟਕ ਨੇ, ਉਹਨਾਂ ਨੂੰ ਸਾਰਿਆਂ ਨੂੰ ਐਜ਼ ਅ ਹੋਲ ਰਾਹਤ ਮਿਲੇ। ਜਸਟ ਦਮਨ ਦੇ ਕੇਸ ਤੇ ਨਹੀਂ, ਐਵਰੀਵਨ ਜੋ ਕਿ ਉਸ ਲਾਅ ਚੇਂਜ ਤੋਂ ਬਾਅਦ is has born in New Zealand, currently unlawful ਨੇ, ਕਿ ਉਹਨਾਂ ਨੂੰ ਇਸ ਚੀਜ਼ ਦਾ ਗਾਂਹ ਇੱਕ ਰਾਹ ਮਿਲੇ, because ਉਹ ਬੱਚਿਆਂ ਦਾ ਤਾਂ ਕੋਈ ਕਸੂਰ ਨਹੀਂ, ਹਨਾ, ਉਹ ਇਸ ਸਭ ਦੇ ਵਿੱਚ ਇੱਕ ਇਨੋਸੈਂਟ ਪਾਰਟੀ ਆ।
ਜੀ ਜੀ